ਤੇ ਬੋਲੀ ਨੂੰ ਚਾਹੁਣ ਵਾਲੇ, ਬੋਲੀ ਦੇ ਦੀਵਾਨੇ, ਬੋਲੀ ਦੇ ਪਿਆਰੇ, ਬੋਲੀ ਦੇ ਪੁੱਤਰ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਉਂਦੇ ਨੇ। ਉਹ ਪੰਜਾਬੀ ਬੋਲੀ ਨੂੰ ਉੱਚਾ ਚੁੱਕਣ ਲਈ ਹਰ ਸੰਭਵ ਯਤਨ ਕਰਦੇ ਨੇ।
ਗੁਰੂ ਅੰਗਦ ਦੇਵ ਜੀ ਦੀ ਇਹ ਬੋਲੀ ਆ। ਗੁਰੂ ਅੰਗਦ ਦੇਵ ਜੀ ਬੋਲੀ ਨੂੰ ਜੇ ਅਸੀਂ ਭੁੱਲ ਜਾਵਾਂਗੇ ਤਾਂ ਅਸੀਂ ਕੱਖਾਂ ਵਾਂਗੂ ਰੁਲ ਜਾਵਾਂਗੇ। ਕਿ ਭਾਈ ਆਪਣੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਸੰਭਾਲ ਲਓ, ਜੋ ਜੜ੍ਹਾਂ ਨਾਲ ਜੁੜੇ ਉਹੀ ਹਰੇ ਹੁੰਦੇ ਹਨ। ਦੂਜਾ ਮੈਨੂੰ ਬਾਹਲੀ ਖੁਸ਼ੀ ਹੋਈ ਫਰਵਰੀ ਨੂੰ ਗੁਰੂ ਘਰ ਦੇ ਵਿੱਚ ਜਦੋਂ ਬੱਚੇ ਨੇ ਅੱਠ ਸਾਲ ਦੇ ਨੇ ਸਾਨੂੰ ਮੂੰਹ ਜ਼ਬਾਨੀ ਕੰਠ ਜਪਜੀ ਸਾਹਿਬ ਦਾ ਪਾਠ ਸੁਣਾਇਆ। ਜਿਵੇਂ ਤੁਹਾਨੂੰ ਦੱਸਿਆ ਵੀ ਮੂਲ ਮੰਤਰ ਗੁਰ ਮੰਤਰ ਸੁਣਾਉਂਦੇ ਆ, ਅਸੀਂ ਫਿਰ ਉਹਨਾਂ ਨੂੰ ਵੀ ਇਹ ਬੈਗ ਦੇ ਦਿੰਦੇ ਆ ਵੀ ਇਹ ਬੱਚਾ ਗਾਹਾਂ ਗੁਰਬਾਣੀ ਦੇ ਨਾਲ ਜੁੜੂਗਾ।
ਆਪਾਂ ਤਾਂ ਹੁਣ ਇੰਡੀਆ ਦੇ ਵਿੱਚ ਵੀ ਜਿਹੜੀ ਆ ਪੰਜਾਬੀ ਭੁੱਲ ਗਏ, ਸਕੂਲਾਂ ਦੇ ਵਿੱਚ ਪੰਜਾਬੀ ਹੈ ਹੀ ਨਹੀਂ ਹੈ, ਕਿਉਂਕਿ ਉੱਥੇ ਤਾਂ ਕਹਿੰਦੇ ਆ ਜੁਰਮਾਨਾ ਕਰਨਾ ਜੀ ਜੇ ਬੱਚਾ ਪੰਜਾਬੀ ਬੋਲੂਗਾ ਤਾਂ, ਕਿਉਂਕਿ ਇਹ ਸਾਡੀ ਆਪਣੀ ਬਹੁਤ ਵੱਡੀ ਭੁੱਲ ਆ।
ਕਹਿੰਦੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾਈਏ ਤੇ ਇੰਗਲਿਸ਼ ਅਸੀਂ ਸਿੱਖੀਏ। ਜੇ ਕੋਈ ਪ੍ਰਵਾਸੀ ਦੂਜੀ ਸਟੇਟ ਚੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦਾ ਤੇ ਉਹਨੂੰ ਆਪਣੀ ਬੋਲੀ ਸਿਖਾਉਣ ਦੀ ਬਜਾਏ ਅਸੀਂ ਉਹਦੀ ਬੋਲੀ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਗੱਲ ਕਰੀਏ ਪੰਜਾਬੀ ਦੀ ਤੇ ਪੰਜਾਬੀ ਬੋਲੀ ਅੱਜ ਪੰਜਾਬ ਦੇ ਜੰਮਿਆਂ ਜਾਇਆਂ ਨੂੰ ਵਿਸਰਦੀ ਜਾਂਦੀ ਆ। ਜਦੋਂ ਦਾ ਆਈਲੈਟਸ ਦਾ ਟ੍ਰੈਂਡ ਚੱਲਿਆ, ਜਦੋਂ ਦੇ ਕਨਵੈਂਟ ਸਕੂਲ ਸਾਡੇ ਮੱਥੇ ਤੇ ਮੜ੍ਹ ਦਿੱਤੇ ਗਏ ਨੇ, ਸਾਡੇ ਪਿੰਡਾਂ ਦੇ ਬੱਚੇ ਜਿਹੜੇ ਆ ਉਹ ਪਿੰਡਾਂ ਦੇ ਪ੍ਰਾਇਮਰੀ ਸਕੂਲਾਂ ਦੇ ਵਿੱਚੋਂ ਹਟ ਕੇ ਸ਼ਹਿਰਾਂ ਦੇ ਕਨਵੈਂਟ ਸਕੂਲਾਂ ਦੇ ਵਿੱਚ ਜਾ ਕੇ ਪੜ੍ਹਨ ਲੱਗ ਪਏ ਨੇ। ਜਿੱਥੇ ਬੱਚੇ ਪੜ੍ਹਨ ਗਏ ਨੇ ਉੱਥੋਂ ਨਾਲ ਦੇ ਨਾਲ ਹੀ ਪਿੰਡਾਂ ਦੇ ਸਕੂਲ ਤੇ ਖਾਸ ਕਰਕੇ ਜਿਹੜੀ ਪੰਜਾਬੀ ਬੋਲੀ ਆ ਉਹ ਵੀ ਆਪਣੇ ਖਾਤਮੇ ਵੱਲ ਨੂੰ ਤੁਰੀ ਗਈ। ਪਰ ਜੇ ਆਪਾਂ ਗੱਲ ਕਰੀਏ ਤੇ ਬੋਲੀ ਨੂੰ ਚਾਹੁਣ ਵਾਲੇ, ਬੋਲੀ ਦੇ ਦੀਵਾਨੇ, ਬੋਲੀ ਦੇ ਪਿਆਰੇ, ਬੋਲੀ ਦੇ ਪੁੱਤਰ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਉਂਦੇ ਨੇ। ਉਹ ਪੰਜਾਬੀ ਬੋਲੀ ਨੂੰ ਉੱਚਾ ਚੁੱਕਣ ਲਈ ਹਰ ਸੰਭਵ ਯਤਨ ਕਰਦੇ ਨੇ। ਸੋ ਅੱਜ ਆਪਾਂ ਖੜ੍ਹੇ ਹਾਂ ਇਟਲੀ ਦੀ ਸਟੇਟ ਤੁਸਕਾਨਾ। ਇਹਦੇ ਵਿੱਚ ਬੜੀ ਹੀ ਅਜੀਬ ਚੀਜ਼ ਵੇਖਣ ਨੂੰ ਮਿਲੀ ਕਿ ਇੱਕ ਪ੍ਰੋਗਰਾਮ ਦੇ ਵਿੱਚ ਗੁਰੂ ਪਿਆਰੀਆਂ ਸੰਗਤਾਂ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾਵੇ ਕਿਸ ਤਰ੍ਹਾਂ ਪੰਜਾਬੀ ਬੋਲੀ ਦਾ ਜਿਹੜਾ ਪ੍ਰਚਾਰ ਆ, ਪ੍ਰਸਾਰ ਆ, ਉਹ ਕਰਦੇ ਆ।
ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੀਆਂ ਚੌਹਾਂ ਸਾਈਡਾਂ ਦੇ ਉੱਤੇ ਛੋਟੇ-ਛੋਟੇ ਬੈਗ ਰੱਖੇ ਗਏ ਨੇ। ਇਹਨਾਂ ਦੇ ਕੋਲ ਊੜਾ ਐੜਾ ਲਿਖੇ ਹੋਏ ਜਿਹੜੀਆਂ ਫੱਟੀਆਂ, ਜਿਹੜੀਆਂ ਕਿ ਜੇ ਆਪਾਂ ਗੱਲ ਕਰੀਏ ਤੇ ਅੱਜ ਤੋਂ ਵੀਹ ਸਾਲ ਪਹਿਲਾਂ ਅਲੋਪ ਹੋ ਗਈਆਂ ਸੀ। ਸਿੰਘ ਸਾਹਿਬ ਮੇਰੇ ਨਾਲ ਆ, ਮੈਂ ਗੱਲਬਾਤ ਵੀ ਕਰਾਂਗਾ। ਉਹ ਫੱਟੀਆਂ ਵਿਦੇਸ਼ੀ ਧਰਤੀ ਤੇ ਕਿੱਦਾਂ ਆਈਆਂ? ਸੋ ਗੁਰਦੁਆਰਿਆਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੇ ਬੱਚਿਆਂ ਨੂੰ ਜਿਹੜੀਆਂ ਉਹ ਫੱਟੀਆਂ ਊੜਾ ਐੜਾ ਲਿਖ ਕੇ ਦਿੱਤਾ। ਸੋ ਮੇਰੇ ਨਾਲ ਸਿੰਘ ਸਾਹਿਬ ਖੜੇ ਨੇ, ਜਿੱਦਾਂ ਮੈਂ ਗੱਲ ਕੀਤੀ ਆ ਪੰਜਾਬੀ ਬੋਲੀ ਦੇ ਪੁੱਤਰ। ਖਾਲਸਾ ਜੀ, ਕਿੱਥੋਂ ਜ਼ਹਿਨ ਚ ਆ ਰਿਹਾ? ਅੱਜ ਦੁਨੀਆ ਜਿਹੜੀ ਆ ਚੰਦ ਵੱਲ ਨੂੰ ਤੁਰੀ ਜਾ ਰਹੀ ਆ, ਪਿੰਡਾਂ ਦੇ ਜਿਹੜੇ ਬੱਚੇ ਆ ਉਹ ਸ਼ਹਿਰਾਂ ਵੱਲ ਨੂੰ ਚਲੇ ਗਏ, ਉਹ ਇੰਗਲਿਸ਼ ਨੂੰ ਜਿਹੜੀ ਅਹਿਮੀਅਤ ਦੇਣ ਲੱਗ ਗਏ ਤੇ ਪੰਜਾਬੀ ਤੋਂ ਪਿੱਛੇ ਹਟਦੇ ਜਾਂਦੇ ਆ। ਤੁਸੀਂ ਇਟਲੀ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ ਜਿਹੜਾ ਸਮਰਪਿਤ ਹੋ ਕੇ ਪੰਜਾਬੀ ਬੋਲੀ ਨੂੰ ਅੱਗੇ ਲਿਜਾਣ ਵਾਸਤੇ ਜਿਹੜੇ ਉਪਰਾਲੇ ਕਰ ਰਹੇ, ਕਿੱਥੋਂ ਜ਼ਹਿਨ ਦੇ ਵਿੱਚ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਜੋ ਯੂਰਪ ਨਿਊਜ਼ ਟੀ- ਟੈਲੀਵਿਜ਼ਨ ਆਪਣੇ ਚੈਨਲ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਹਰ ਕਵਰੇਜ ਕਰਦੇ ਆ, ਹਰ ਨਗਰ ਕੀਰਤਨ ਨੂੰ, ਹਰ ਪ੍ਰੋਗਰਾਮ ਨੂੰ। ਉਹ ਤੋਂ ਬਾਅਦ ਇਹ ਪ੍ਰੋਗਰਾਮ ਕੀਤਾ ਮੈਂ ਦੋ ਸਾਲ ਤਿੰਨ ਸਾਲ ਪਹਿਲਾਂ ਊੜਾ ਆੜਾ ਲਿਖਣ ਦਾ। ਜਦੋਂ ਗੁਰੂ ਅੰਗਦ ਦੇਵ ਜੀ ਦੀ ਇਹ ਬੋਲੀ ਆ, ਗੁਰੂ ਅੰਗਦ ਦੇਵ ਜੀ ਬੋਲੀ ਨੂੰ ਜੇ ਅਸੀਂ ਭੁੱਲ ਜਾਵਾਂਗੇ ਤਾਂ ਅਸੀਂ ਕੱਖਾਂ ਵਾਂਗੂ ਰੁਲ ਜਾਵਾਂਗੇ। ਜਦੋਂ ਅੰਗਦ ਗੁਰੂ ਦੇਵ ਜੀ ਦਾ ਜਨਮ ਦਿਨ ਸੀ ਤਾਂ ਮੈਂ ਉਸ ਦਿਨ ਤੋਂ ਸ਼ੁਰੂ ਕਰਤੀ ਇਹ ਬੋਲੀ ਲਿਖਣੀ। ਮੇਰਾ ਦਸਵਾਂ ਦਸੌਂਧ ਬੱਚਿਆਂ ਦੇ ਨਾਲ ਆ। ਮੇਰਾ ਘੱਟੋ ਘੱਟ ਚਾਰ ਮਹੀਨੇ ਦਾ ਪੰਜ ਸੌ ਰੁਪਈਆ, ਛੇ ਸੌ ਰੁਪਈਆ ਦਸੌਂਧ ਬਣਦਾ। ਮੈਂ ਬਿਲਕੁਲ ਸਾਰਾ ਦਸੌਂਧ ਬੱਚਿਆਂ ਵਾਸਤੇ ਹੀ ਲਾਉਣਾ ਵਾਂ। ਸਾਰਿਆਂ ਬੱਚਿਆਂ ਨੂੰ ਬੈਗ ਮੰਗਾ ਕੇ ਦਿੰਦਾ, ਊੜੇ ਆੜੇ ਵਾਲੇ ਕਾਇਦੇ ਮੰਗਾ ਕੇ ਦਿੰਦਾ, ਬਿਲਕੁਲ ਫਰੀ। ਜਿਹੜੇ ਵੀ ਕਿਸੇ ਗੁਰਦੁਆਰੇ ਦਾ ਸਾਨੂੰ ਫੋਨ ਕਰਦਾ ਸੀ, ਉੱਥੇ ਹੀ ਜਾ ਕੇ ਬੱਚਿਆਂ ਤੋਂ ਪਹਿਲਾਂ ਊੜਾ ਆੜਾ ਸੁਣਦੇ ਹਾਂ। ਔਰ ਗੁਰਦੁਆਰਿਆਂ ਦੇ ਵਿੱਚ ਕਲਾਸਾਂ ਵੀ ਸ਼ੁਰੂ ਹੋ ਗਈਆਂ ਸਾਡੀ ਕਈਆਂ ਵਿੱਚ। ਜਿੱਥੇ ਵੀ ਕੋਈ ਕਲਾਸ ਸ਼ੁਰੂ ਕਰਾਊਗਾ, ਅਸੀਂ ਉਸ ਗੁਰਦੁਆਰੇ ਵਿੱਚ ਜਾਵਾਂਗੇ। ਕੋਈ ਸਾਡੀ ਡਿਮਾਂਡ ਨਹੀਂ, ਪੈਸੇ ਦੀ ਡਿਮਾਂਡ ਨਹੀਂ, ਕੋਈ ਸਾਡੀ ਮੰਗ ਨਹੀਂ। ਅਸੀਂ ਉੱਥੇ ਜਵਾ ਜਾ ਕੇ ਬੱਚਿਆਂ ਨੂੰ ਆਪ ਸਨਮਾਨਿਤ ਕਰਾਂਗੇ ਗੁਰੂ ਘਰਾਂ ਵਿੱਚ। ਤੇ ਦੂਜਾ ਮੈਨੂੰ ਬਾਹਲੀ ਖੁਸ਼ੀ ਹੋਈ ਫਰਵਰੀ ਨੂੰ ਗੁਰੂ ਘਰ ਦੇ ਵਿੱਚ ਜਦੋਂ ਬੱਚੇ ਨੇ ਅੱਠ ਸਾਲ ਦੇ ਨੇ ਸਾਨੂੰ ਮੂੰਹ ਜ਼ਬਾਨੀ ਕੰਠ ਜਪੁਜੀ ਸਾਹਿਬ ਦਾ ਪਾਠ ਸੁਣਾਇਆ। ਉਹ ਬੱਚੇ ਨੂੰ ਮੈਂ ਲੋਈ ਨਾਲ ਵੀ ਸਨਮਾਨਿਤ ਕੀਤਾ ਪੰਜਾਂ ਪਿਆਰਿਆਂ ਨੇ ਉਹਨਾਂ ਨੂੰ। ਫਿਰ ਜਦੋਂ ਸਮਾਪਤੀ ਹੋਈ ਨਗਰ ਕੀਰਤਨ ਤੇ ਉੱਥੇ ਵੀ ਉਹਨਾਂ ਨੂੰ ਸਨਮਾਨਿਤ ਪੰਜਾਂ ਪਿਆਰਿਆਂ ਨੇ ਕੀਤਾ। ਮੇਰੀ ਬੇਨਤੀ ਇਹੀ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਊੜੇ ਔਰ ਜੂੜੇ ਨਾਲ ਜੋੜ ਲਈਏ, ਬਾਕੀ ਇਹ ਇਟਾਲੀਅਨ ਤਾਂ ਹੈ, ਇਟਾਲੀਅਨ ਮਤ ਬੋਲੋ ਘਰਾਂ ਦੇ ਵਿੱਚ, ਅਸੀਂ ਊੜਾ ਆੜਾ ਬੋਲੀਏ। ਇਹ ਸਭ ਤੋਂ ਵੱਡੇ ਅਸੀਂ ਸਾਡੀ ਇਹਦੇ 'ਚ ਗਲਤੀ ਆ ਮਾਂ ਪਿਓ ਦੀ, ਕਿਉਂਕਿ ਮੇਰੇ ਵੀ ਬੱਚੇ ਏਅਰ ਫੋਰਸ ਸਕੂਲ 'ਚ ਪੜ੍ਹੇ ਆ।
ਪਰ ਮੈਂ ਵੀ ਉਹਨਾਂ ਨੂੰ ਪੰਜਾਬੀ ਨਹੀਂ ਸਿਖਾ ਸਕਿਆ, ਪਰ ਉਹਨਾਂ ਨੇ ਵਧੀਆ ਪੰਜਾਬੀ ਸਿੱਖੀ ਆ, ਪਾਠ ਵੀ ਕਰਦੇ ਆ। ਉਦੋਂ ਬਾਅਦ ਉਹ ਅੱਜ ਬਾਹਰਲੇ ਮੁਲਕਾਂ 'ਚ ਸੈੱਟ ਆ ਔਰ ਇੰਨੀ ਵਧੀਆ ਪੰਜਾਬੀ ਬੋਲਦੇ ਆ, ਇੰਨੀ ਵਧੀਆ ਪੰਜਾਬੀ ਲਿਖਦੇ ਆ, ਕਿਉਂਕਿ ਮੇਰੇ ਪਿਤਾ ਜੀ ਨੇ ਵੀ ਬਹੁਤ ਪਾਠ ਕੀਤਾ, ਮੈਂ ਵੀ ਕਰਦਾ ਵਾਂ। ਉਹਨਾਂ ਦੀਆਂ ਵੀ ਸਿੱਖਿਆ ਸਾਨੂੰ ਦੁਆਵਾਂ ਮਿਲਦੀਆਂ ਬਜ਼ੁਰਗਾਂ ਦੀਆਂ। ਮੈਂ ਤੁਹਾਨੂੰ ਸਾਰਿਆਂ ਨੂੰ ਇਹਨਾਂ ਦੇ ਚੈਨਲ ਰਾਹੀਂ ਪ੍ਰੋਗਰਾਮ ਪਰੋ ਜ਼ੋਰ ਅਪੀਲ ਕਰਦਾ ਕਿ ਭਾਈ ਆਪਣੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ ਸੰਭਾਲ ਲਓ। ਜੋ ਜੜ੍ਹਾਂ ਨਾਲ ਜੁੜੇ ਉਹੀ ਹਰੇ ਹੁੰਦੇ ਹਨ। ਹੁਣ ਸਾਡੇ ਨਾਲ ਭਾਈ ਤਰਸੇਮ ਸਿੰਘ ਜੀ ਪਰੂਜੀਆ ਵਾਲੇ ਆ, ਉਦੋਂ ਬਾਅਦ ਸਿੰਦਰਪਾਲ ਹੁਣੀ, ਕਾਫੀ ਬੰਦੇ ਮੇਰੇ ਨਾਲ ਆ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ, ਆਪਣਾ ਕੁਛ ਤੁਸ ਦਸਵਾਂ ਦਸੌਂਦ ਇਹ ਵੀ ਕੱਢਦੇ ਆ। ਇਹਨਾਂ ਦੇ ਸਹਾਰੇ ਨਾਲ ਹੀ ਮੈਂ ਜੁੜ ਚੱਲਦਾ ਵਾਂ। ਬਹੁਤ ਬਹੁਤ ਧੰਨਵਾਦ ਜੀ।
ਕਿੱਥੋਂ ਕਿੱਥੋਂ ਇਹ ਚੀਜ਼ ਦਿਮਾਗ 'ਚ ਆਉਂਦੀ ਆ ਵੀ ਇਹ ਜਿਹੜੀ ਚੀਜ਼ ਹੈ ਕਰਨੀ ਚਾਹੀਦੀ ਆ, ਲੋੜ ਆ, ਕਿੱਥੋਂ ਤੁਹਾਨੂੰ ਲੱਗਾ?
ਮੈਨੂੰ ਜੀ ਇੱਥੋਂ ਲੱਗਿਆ, ਚੌਂਤੀ ਦਾ ਜਨਮਿਆ ਆ ਬੰਦਾ, ਪਾਕਿਸਤਾਨ ਦਾ ਉਹਦਾ ਜਨਮ ਆ, ਕਸ਼ਮੀਰ ਚ ਆ ਗਿਆ, ਕਸ਼ਮੀਰ ਤੋਂ ਦਿੱਲੀ ਆਇਆ, ਦਿੱਲੀ ਤੋਂ ਆ ਕੇ ਸਾਡੇ ਪਰੂਜੀਆ ਆ ਗਿਆ। ਪਰੂਜੀਆ ਤਰਸੇਮ ਸਿੰਘ ਜਾਣਦੇ ਆ ਉਹਨਾਂ ਨੂੰ, ਉਹ ਪਿਛਲੇ ਚੌਂ ਕੁ ਮਹੀਨਿਆਂ ਤੋਂ ਸੁਰਗਵਾਸ ਹੋ ਗਏ ਸੀ। ਜਦੋਂ ਮੈਂ ਉਹਨਾਂ ਦੇ ਘਰੇ ਪੰਜਾਂ ਸੱਤਾਂ ਸਾਲਾਂ ਦਾ ਜਾਂਦਾ ਰਿਹਾ ਵਾਂ, ਜਦੋਂ ਮੈਂ ਉਹਨੂੰ ਦੇਖਣਾ, ਉਹਨੇ ਬੱਚ- ਕੁੜੀ ਦਾ ਨਾਂ ਇੰਦਰਾ ਕੌਰ ਰੱਖਿਆ। ਇੰਦਰਾ ਕੌਰ ਸਾਡੀ ਵਿਚਾਰੀ ਕੀ ਕਹਾਂ ਮੈਂ ਕਹਿ ਨਹੀਂ ਸਕਦਾ ਜਿਹੜੀਆਂ ਸਾਡੀਆਂ ਅਸੀਂ ਹਾਲਾਤ ਕਰ ਲਏ ਜਵਾਕਾਂ ਦੇ। ਤੇ ਨਾਨਕ ਸਿੰਘ ਰੱਖਿਆ, ਨਾਨਕ ਸਿੰਘ ਬਵ- ਬਵੰਜਾ ਸਾਲ ਦਾ, ਉਹਨੇ ਕੋਈ ਧਰਮ ਨਹੀਂ ਅਪਣਾਇਆ ਔਰ ਦੋ ਸਿਗਰਟਾਂ ਜੋੜ ਕੇ ਪੀਂਦਾ। ਉਹਦੇ ਮੈਨੂੰ ਦੁੱਖ ਲੱਗਿਆ ਬਈ ਮੈਂ ਆਪਦੀ ਜ਼ਿੰਦਗੀ 'ਚ ਜਿੰਨਾ ਚਿਰ ਜਿਉਂਦਾ ਵਾਂ, ਆਦਮਾ ਆਦ ਆਪ ਮੇਰਾ ਦਸੌਂਦ, ਮੇਰੇ ਜਿੰਨੇ ਨਾਲ ਵੀਰ ਲੱਗ- ਜੁੜੇ ਹੋਏ ਆ ਸਾਰਿਆਂ ਦਾ ਦਸੌਂਦ, ਇਹ ਸਾਰਾ ਬੱਚਿਆਂ ਦੇ ਨਾਮ ਤੇ ਜਾਊਗਾ ਤਾਂ ਜੋ ਸਾਡੇ ਬੱਚੇ ਬਚ ਜਾਣ।
ਸੰਗਤ ਵੱਲੋਂ ਕੀ ਸਹਿਯੋਗ ਮਿਲਦਾ? ਕਿ ਕੁਝ ਪਿਛਲੇ ਸਾਲਾਂ ਤੋਂ ਮੈਂ ਤੁਹਾਨੂੰ ਦੇਖਿਆ, ਜਿਸ ਤਰ੍ਹਾਂ ਮੈਂ ਗੱਲਬਾਤ ਸ਼ੁਰੂ ਕੀਤੀ ਸੀ ਫੱਟੀਆਂ ਲਿਖਣ ਦੀ, ਕਿਉਂਕਿ ਪੰਜਾਬ ਦੇ ਵਿੱਚ ਅੱਜ ਨਾ ਤੇ ਬੱਚਿਆਂ ਨੂੰ ਫੱਟੀ ਦਾ ਪਤਾ ਵਾ, ਨਾ ਕਿਸੇ ਨੂੰ ਸ਼ਾਇਦ ਗਾਚੀ ਦਾ ਪਤਾ, ਤੇ ਨਾ ਹੀ ਉਹ ਫੱਟੀ ਲਿਖਦੇ ਆ। ਚੰਦ ਕੁ ਬੱਚੇ ਹੋਣਗੇ ਜਿਨ੍ਹਾਂ ਨੇ ਘਰਾਂ 'ਚ ਸਲੇਟਾਂ ਰੱਖੀਆਂ। ਤੁਹਾਨੂੰ ਕਿੱਥੋਂ ਲੱਗਾ ਕਿ ਇਟਲੀ ਦੀ ਧਰਤੀ ਤੇ ਰਹਿ ਕੇ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਔਰ ਕੀ ਰਿਸਪੌਂਸ ਆ ਜਿਹੜੇ ਬੱਚੇ ਇੱਥੋਂ ਦੇ ਸਕੂਲਾਂ ਦੇ ਵਿੱਚ ਪੜ੍ਹਦੇ ਆ ਜਾਂ ਮਾਂ-ਬਾਪ ਆ, ਉਹਨਾਂ ਦਾ ਕੀ ਰਿਸਪੌਂਸ ਆ?
ਬਹੁਤ ਵਧੀਆ ਸਵਾਲ ਆ ਜੀ। ਰਿਸਪੌਂਸ ਇਹ ਆ, ਮੈਂ ਪੰਜ ਸੱਤਾਂ ਅੱਠਾਂ ਗੁਰਦੁਆਰਿਆਂ 'ਚ ਅਸੀਂ ਜਾਏ ਆ ਜਿੱਥੇ ਕਲਾਸਾਂ ਸ਼ੁਰੂ ਕੀਤੀਆਂ। ਜਦੋਂ ਮੈਂ ਜਾਂਦਾ ਉਹ ਕਹਿੰਦੇ ਜੀ ਸਾਡੇ ਪੰਜ ਬੱਚੇ ਹੋਰ ਜੁੜ ਗਏ, ਸਾਨੂੰ ਪੰਜ ਬੱਚੇ ਦਿਓ, ਬੈਗ ਹੋਰ ਦਿਓ। ਕਿਉਂਕਿ ਜਿਹੜਾ ਬੱਚਾ ਮੈਨੂੰ ਊੜਾ ਆੜਾ ਸੁਣਾਉਂਦਾ ਮੈਂ ਬੈਗ ਉਹਨੂੰ ਹੀ ਦਿੰਦਾ ਵਾਂ। ਕੋਈ ਮਜਬੂਰੀ ਨਾਲ ਆ ਜਾਂਦਾ, ਕੋਈ ਪਾਠ ਸੁਣਾ ਦਿੰਦਾ, ਮੈਂ ਉਹਦਾ ਵੀ ਅ, ਬਹੁਤ ਸਵਾਗਤ ਕਰਦਾ ਵਾਂ ਜਿਹੜਾ ਬੱਚਾ ਸਾਨੂੰ ਊੜਾ ਆੜਾ ਸੁਣਾ ਬਾਣੀ ਸੁਣਾਉਂਦਾ। ਜਿਵੇਂ ਤੁਹਾਨੂੰ ਦੱਸਿਆ ਵੀ ਮੂਲ ਮੰਤਰ ਗੁਰ ਮੰਤਰ ਸੁਣਾਉਂਦੇ ਆ, ਅਸੀਂ ਫਿਰ ਉਹਨਾਂ ਨੂੰ ਵੀ ਇਹ ਬੈਗ ਦੇ ਦਿੰਦੇ ਆ ਵੀ ਇਹ ਬੱਚਾ ਗਾਹਾਂ ਗੁਰਬਾਣੀ ਦੇ ਨਾਲ ਜੁੜੂਗਾ। ਤੇ ਉਹ ਜਿਹੜੇ ਊੜੇ ਆੜੇ ਵਾਲੇ ਬੋਰਡ ਲਿਖੇ ਆ ਮੇਰੇ, ਇਹ ਸਾਰੇ ਮੈਂ ਆਪਦੇ ਹੱਥੀਂ ਲਿਖ ਕੇ, ਚਾਹੇ ਮੇਰਾ ਮਹੀਨਾ ਲੱਗੇ, ਇੱਕ ਘੰਟਾ ਮੈਂ ਰੋਜ਼ ਸ਼ਾਮ ਨੂੰ ਅੱਠ ਤੋਂ ਨੌ ਵਜੇ ਤੱਕ ਇਹ ਬੋਰਡ ਲਿਖ ਕੇ ਸੇਵਾ ਕਰਦਾ ਵਾਂ। ਉਸ ਤੋਂ ਬਾਅਦ ਉਹਨਾਂ ਨੂੰ ਤਿੰਨ ਤਿੰਨ ਵਾਰੀ ਪਾਲਸ ਕਰਕੇ, ਦੋ ਦੋ ਵਾਰੀ ਵਾਰੀ ਰੰਗ ਕਰਕੇ, ਐਨ ਬਿੰਦੀਆਂ ਟਿੱਪੀਆਂ ਲਾ ਕੇ ਪੂਰਾ ਵਧੀਆ ਤਿਆਰ ਕਰਕੇ ਦਿੰਦਾ, ਜਿਹੜਾ ਗੁਰੂ ਘਰ ਦੇ ਵਿੱਚ ਬੱਚੇ ਵੇਖਣ ਕਿ ਹਾਂ ਬਈ ਅਸੀਂ ਇਹਦੇ ਨਾਲ ਜੁੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤਰਸੇਮ ਸਿੰਘ।
ਸੋ ਭਾਈ ਸਾਹਿਬ ਵੀ ਜੁੜੇ ਆ ਨਾਲ, ਕੋਸ਼ਿਸ਼ ਕਰਾਂਗਾ ਇਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇ। ਖਾਲਸਾ ਜੀ, ਸੰਗਤ ਦਾ ਕਿਸ ਤਰ੍ਹਾਂ ਦਾ ਜਿਹੜਾ ਇੱਕ ਤੁਹਾਨੂੰ ਆ ਰੁਝਾਨ ਆ, ਕਿੱਦਾਂ ਦਾ ਜਿਹੜਾ ਸੰਗਤ ਦਾ ਉਤਸ਼ਾਹ ਵਾ ਉਹ ਮਿਲ ਰਿਹਾ, ਸਹਿਯੋਗ ਮਿਲ ਰਿਹਾ ਕੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਜਿਹੜਾ ਸੰਗਤ ਦਾ ਉਤਸ਼ਾਹ ਆ ਬਹੁਤ ਵਧੀਆ ਆ, ਤੇ ਬੱਚਿਆਂ ਨੂੰ ਜਿਹੜਾ ਆਪਾਂ ਪੰਜਾਬੀ ਜ਼ਰੂਰ ਸਿਖਾਉਣੀ ਚਾਹੀਦੀ, ਕਿਉਂਕਿ ਆਪਾਂ ਆਪਣੇ ਵਿਰਸੇ ਤੋਂ ਜਿਹੜੇ ਵਿਸਰਦੇ ਜਾ ਰਹੇ ਆ। ਜੇ ਆਪਾਂ ਨੂੰ ਪੰਜਾਬੀ ਨਹੀਂ ਆਉਂਦੀ ਹੈ ਤੇ ਉਹਦੇ ਬਿਨਾਂ ਆਪਣਾ ਕੋਈ ਰਜ- ਜਿੱਦਾਂ ਕਹੀਏ ਵੀ ਵਿਰਸਾ ਹੀ ਹੈ ਨਹੀਂ, ਆਪਣਾ ਗੁਰੂਆਂ ਨੂੰ ਭੁੱਲ ਗਏ ਆ, ਬਾਣੀ ਨੂੰ ਭੁੱਲੀ ਜਾਂਦੇ ਆ। ਜੇ ਆਪਾਂ ਗਾਂਹ ਦੀ ਗਾਂਹ ਇੰਗਲਿਸ਼ ਜਿਹੜੀ ਆ ਉਹ ਚਲੋ ਸਕੂਲਾਂ ਦੇ ਵਿੱਚ ਵੀ ਆਉਂਦੀ ਆ, ਜਦੋਂ ਘਰ ਦੇ ਵਿੱਚ ਬੱਚਾ ਆਪਣੇ ਆਉਂਦਾ, ਜੇ ਤੁਸੀਂ ਉਹਦਾ ਆਪਣੇ ਘਰ ਦੇ ਵਿੱਚ ਬੱਚੇ ਨੂੰ ਆਪਣੀ ਮਾਂ ਬੋਲੀ ਨਾਲ ਜੋੜ ਕੇ ਰੱਖੋ ਤੇ ਬਹੁਤ ਵਧੀਆ ਗੱਲ ਆ, ਕਿਉਂਕਿ ਉਹੋ ਹੀ ਬੱਚਿਆਂ ਨੂੰ ਸਿੱਖ ਸਿੱਖਣਾ ਜੋ ਆਪਾਂ ਮਾਂ ਪਿਓ ਨੇ ਸਿਖਾਉਣਾ।
ਜੀ।
ਤੇ ਮਾਂ ਪਿਓ ਨੂੰ ਵੀ ਇਹੀ ਚਾਹੀਦਾ ਆ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਨਾਲ ਜੋੜ ਕੇ ਰੱਖੀਏ, ਕਿਉਂਕਿ ਮੇਰੀ ਬੇਟੀ ਵੀ ਆ ਛੱਬੀ ਸਾਲ ਦੀ ਹੋ ਗਈ ਆ, ਇੱਥੇ ਦਾ ਜਨਮ ਆ ਉਹਦਾ, ਮੈਂ ਪਿਓਰ ਪੰਜਾਬੀ ਬੋਲਦੀ ਆ, ਪੜ੍ਹਦੀ ਵੀ ਆ, ਸਟੱਡੀ ਕੀਤੀ ਆ, ਪੰਜ ਬੋਲੀਆਂ ਸਭ ਕੁਝ ਬੋਲਦੀ ਆ, ਜਿੱਦਾਂ ਯੂਨੀਵਰਸਿਟੀ ਕੀਤੀ ਆ, ਪਰ ਉਹਨੂੰ ਕੋਈ ਕਹਿ ਨਹੀਂ ਸਕਦਾ ਕਿ ਉਹਦਾ ਇਟਲੀ ਦਾ ਜਨਮ ਆ। ਪਿਓਰ ਪੰਜਾਬੀ ਬੋਲਦੀ ਆ, ਸੁਖਮਨੀ ਸਾਹਿਬ ਦਾ ਪਾਠ ਕਰਦੀ ਸ਼ਾਮ ਨੂੰ ਵੀ, ਸਵੇਰ ਨੂੰ ਵੀ, ਤੇ ਬਾਣੀ ਨਾਲ ਜੁੜੀ ਹੋਈ ਆ। ਅੱਜ ਵੀ ਆਈ, ਨਗਰ ਕੀਰਤਨ ਤੇ ਵੀ ਆਈ ਆ, ਤੇ ਗੁਰੂ ਘਰ ਜਾਂਦੇ ਆ ਅਸੀਂ। ਮ- ਮਤਲਬ ਨਿਆਣਿਆਂ ਨੂੰ ਇਹ ਸੇਧ ਦਿੰਦੇ ਆ ਕਿ ਬੱਚਿਆਂ ਨੂੰ ਜ਼ਰੂਰ ਪੰਜਾਬੀ ਬੋਲਣੀ ਚਾਹੀਦੀ ਆ ਤੇ ਪੜ੍ਹਨੀ ਚਾਹੀਦੀ ਆ। ਆਪਾਂ ਤਾਂ ਹੁਣ ਇੰਡੀਆ ਦੇ ਵਿੱਚ ਵੀ ਜਿਹੜੀ ਆ ਪੰਜਾਬੀ ਭੁੱਲ ਗਏ, ਸਕੂਲਾਂ ਦੇ ਵਿੱਚ ਪੰਜਾਬੀ ਹੈ ਹੀ ਨਹੀਂ ਹੈ, ਕਿਉਂਕਿ ਉੱਥੇ ਤਾਂ ਕਹਿੰਦੇ ਆ ਜੁਰਮਾਨਾ ਕਰਨਾ ਜੀ ਜੇ ਕੋਈ ਬੱਚਾ ਪੰਜਾਬੀ ਬੋਲੂਗਾ ਤਾਂ, ਕਿਉਂਕਿ ਇਹ ਸਾਡੀ ਆਪਣੀ ਬਹੁਤ ਵੱਡੀ ਭੁੱਲ ਆ ਸਾਨੂੰ।
ਸਾਡਾ ਇੱਕ ਇਹ ਦੁਖਾਂਤ ਵੀ ਬਣ ਗਿਆ ਪੰਜਾਬੀਆਂ ਦੀ। ਕਈ ਵਾਰੀ ਸੋਸ਼ਲ ਮੀਡੀਆ 'ਚ ਹਾਸੇ ਦੇ ਗੱਲਾਂ ਹੁੰਦੀਆਂ, ਕਹਿੰਦੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾਈਏ ਤੇ ਇੰਗਲਿਸ਼ ਅਸੀਂ ਸਿੱਖੀਏ। ਜੇ ਕੋਈ ਪ੍ਰਵਾਸੀ ਦੂਜੀ ਸਟੇਟ 'ਚੋਂ ਚੱਲ ਕੇ ਪੰਜਾਬ ਦੇ ਵਿੱਚ ਆਉਂਦਾ ਤੇ ਉਹਨੂੰ ਆਪਣੀ ਬੋਲੀ ਸਿਖਾਉਣ ਦੀ ਬਜਾਏ ਅਸੀਂ ਉਹਦੀ ਬੋਲੀ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਬਹੁਤ ਵਾਰੀ ਇਹ ਜ਼ਿਕਰ ਕਰਦਾ ਹੁੰਦਾ ਕਿ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਭੇਡ ਚਾਲ ਚੱਲ ਪਈ ਆ। ਅਸੀਂ ਜਦੋਂ ਕੋਈ ਗੈਰ ਪੰਜਾਬੀ ਮਿਲਦਾ, ਅਸੀਂ ਇਹ ਨਹੀਂ ਕੋਸ਼ਿਸ਼ ਕਰਦੇ ਕਿ ਉਹਨੂੰ ਆਪਣੀ ਬੋਲੀ ਬੁਲਾਉਣ ਦੀ ਕੋਸ਼ਿਸ਼ ਕਰੀਏ, ਹੋ ਸਕਦਾ ਉਹਨੂੰ ਆਉਂਦੀ ਹੋਵੇ। ਅਸੀਂ ਸਗੋਂ ਇਹ ਕਰਦੇ ਹਾਂ ਕਿ ਉਹਦੀ ਬੋਲੀ ਖੁਦ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਭੈੜ ਆ ਜਿਹੜੀ ਉਹ ਆਉਂਦੀ ਜਾਂਦੀ ਆ। ਠੀਕ ਆ। ਸੋ ਆ ਇਹਨਾਂ ਦੇ ਕੋਲ ਬੋਰਡ ਆ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਇਹਨਾਂ ਨੇ ਤਿਆਰ ਕੀਤੇ ਆ, ਕਿੰਨਾ ਸੋਹਣਾ ਲਿਖਿਆ ਵਾ। ਸੋ ਆਸ ਆ ਕਿ ਜਿਹੜੇ ਭਾਈ ਸਾਹਿਬ ਇਸੇ ਤਰ੍ਹਾਂ ਹੀ ਸੇਵਾਵਾਂ ਨਿਭਾਉਂਦੇ ਰਹਿਣਗੇ, ਸੰਗਤ ਇਸੇ ਤਰ੍ਹਾਂ ਹੀ ਸਹਿਯੋਗ ਕਰਦੀ ਰਹੂਗੀ। ਬਹੁਤ ਵਧੀਆ ਲੱਗਾ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ, ਇਹਨਾਂ ਦੇ ਉਪਰਾਲਿਆਂ ਨੂੰ ਵੇਖ ਕੇ। ਸੋ ਇੰਨੀਆਂ ਕੁ ਗੱਲਾਂ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਰਾਜੇ, ਊੜਾ ਐੜਾ ਆਉਂਦਾ ਤੈਨੂੰ?
ਹਾਂਜੀ।
ਹਾਂ, ਹਾਂਜੀ।
ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਚੌਥੀ 'ਚ।
ਪੰਜਾਬੀ ਪੜ੍ਹਨੀ ਪਸੰਦ ਆ?
ਹਾਂ।
ਹਾਂਜੀ, ਪੜ੍ਹਦੇ ਆ ਜੀ ਊੜਾ ਆੜਾ।
ਕੀ ਪੜ੍ਹਦੇ ਹੋ?
ਸਾਰਾ ਕੁਛ।
ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ।
ਅਸੀਂ ਦੇਖਦੇ ਹਾਂ ਵੀ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਆਦਰ ਕਰਦੇ ਹਾਂ। ਜੇ ਅਸੀਂ ਵਿੱਦਿਆ ਵਿਚਾਰੀ ਨਹੀਂ ਆਪਣੇ ਬੱਚਿਆਂ ਨੂੰ ਸਿਖਾਈ ਜਾਂ ਆਪ ਨਹੀਂ ਸਿੱਖੀ, ਤਾਂ ਸਮਝੋ ਆਪਾਂ ਕੁਛ ਨਹੀਂ ਸਿੱਖਿਆ। ਬਹੁਤ ਬਹੁਤ ਧੰਨਵਾਦ ਵੀਰ ਜੀ ਹੋਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.